ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਤਰਬੂਜ ਤੋਂ ਇਸ ਤਰੀਕੇ ਨਾਲ ਸਕੈਸ਼। ਆਪਾਂ ਇਸ ਤਰੀਕੇ ਨਾਲ ਬਣਾਉਣ ਲੱਗੇ ਹਾਂ ਸਕੈਸ਼। ਹਾਂ, ਇਸ ਤਰ੍ਹਾਂ ਚੀਰ ਲਿਆ। ਇਹ ਬਹੁਤ ਹੀ ਵਧੀਆ ਤਰੀਕਾ ਜੀ ਜੂਸ ਕੱਢਣ ਦਾ। ਇਸ ਤਰੀਕੇ ਨਾਲ ਪੰਜ ਮਿੰਟਾਂ 'ਚ ਆਪਣਾ ਤਰਬੂਜ ਦਾ ਜੂਸ ਤਿਆਰ ਹੋ ਜਾਂਦਾ ਹੈ। ਤੇ ਆਪਾਂ ਫਾਟੀ ਛੋਟੀ ਕਰ ਲਈ ਫਾੜੀ, ਇਹਦੇ ਨਾਲ ਬਹੁਤ ਹੀ ਵਧੀਆ ਹੋ ਹੁੰਦਾ, ਜੂਸ ਨਿਕਲਦਾ ਗਾ। ਕੱਟ ਦਿਆ, ਕੱਟ ਦਿਆ ਕਰ। ਤੇ ਆਹ ਲਓ ਜੀ, ਆਪਾਂ ਜਿਹੜਾ ਇਹਦਾ ਬਚ ਜਾਂਦਾ ਛਿਲਕਾ ਜਿਹਾ, ਆਪਾਂ ਉਹ ਵੀ ਵਿੱਚ ਹੀ ਪਾ ਦਿੰਦੇ ਹੈਗੇ। ਇਹ ਆਪਾਂ ਡੋਂਗਾ ਡੋਂਗਾ ਤੇ ਇਹ ਲੈਤਾ ਹੈਗਾ ਕੱਦੂਕਾਸ, ਆਪਾਂ ਇਹ ਇਹਦੀ ਵਰਤੋਂ ਨਾਲ ਬਣਾਇਆ ਗਾ ਜੂਸ, ਡੋਂਗੇ ਡੋਂਗਾ ਤੇ ਕੱਦੂਕਾਸ ਇਸ ਤਰੀਕੇ ਨਾਲ। ਜੂਸ ਆਪਣਾ ਤਿਆਰ ਹੋ ਗਿਆ ਇਸ ਤਰੀਕੇ ਨਾਲ। ਤੇ ਆਪਾਂ ਇਹਨੂੰ ਪੁਣ ਲੈਂਦੇ ਹਾਂ ਛਾਲਣੀ ਨਾਲ। ਆਪਣੇ ਕੋਲ ਇਹ ਛਾਲਣੀ ਸੀ, ਆਪਾਂ ਤਾਂ ਦੂਜੀ ਛਾਲਣੀ, ਵੱਡੀਆਂ ਗਲੀਆਂ ਵਾਲੀ ਛਾਲਣੀ ਵਿੱਚ ਵੀ ਆਪਾਂ ਪੁਣ ਸਕਦੇ ਹਾਂ। ਆਪਾਂ ਇਹ ਦੂਸਰੀ 'ਚ ਪੁਣ ਲਿਆ।
ਜੇ ਆਪਾਂ ਇਹਦੇ ਬੀਜ ਕੱਢਦੇ ਹਾਂ, ਆਪਾਂ ਇੰਨਾ ਕੁ ਪੀਸ ਇਹ ਰੱਖ ਲਿਆ। ਆਪਾਂ ਇਹਦੇ ਬੀਜ ਕੱਢਦੇ ਹਾਂ, ਇਹ ਜਿਹੜੇ ਤਿੰਨ ਚਾਰ ਕੁ ਬੀਜ ਨੇ ਇਹਦੇ ਵਿੱਚੋਂ ਆਪਾਂ ਇਹ ਉੱਤੋਂ ਤੋਂ ਐਂ ਕਰਦ ਨਾਲ ਕੱਢ ਦਿੰਦੇ ਹਾਂ ਜੀ। ਤੇ ਲਓ ਜੀ, ਆਪਾਂ ਇਹਦੇ ਚਾਰ ਪੀਸ ਕੱਟ ਲੈਂਦੇ ਹਾਂ ਇਸ ਤਰੀਕੇ ਨਾਲ, ਐਂ ਆਪਾਂ ਇਹਦੇ ਪੀਸ ਕੱਟ ਲੈਂਦੇ ਹਾਂ। ਆਪਾਂ ਇਹਦੇ ਨਿੱਕੇ ਨਿੱਕੇ ਪੀਸ ਪੀਸ ਕੱਟ ਲੈਂਦੇ ਹਾਂ। ਇਹਨੂੰ ਜੱਗ ਵਿੱਚ ਪਾਉਣ ਲੈਂਦੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਖੰਡ ਪਾਉਣੀ ਆ, ਦੋ ਤਿੰਨ ਚਾਰ ਚਮਚੇ ਖੰਡ ਦਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਮਾੜਾ ਜਿਹਾ ਚਮਚਾ ਹਿਲਾਉਣੇ ਆ, ਚਮਚੇ ਨਾਲ ਖੰਡ ਪਾਈ ਆਪਾਂ ਇਹਦੇ ਵਿੱਚ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਕਾਲਾ ਨੂਣ। ਕਾਲਾ ਨੂਣ ਨਾਲ ਸਾਰਾ ਪਾਉਣੇ ਆ। ਤੇ ਲਓ ਜੀ, ਵਿੱਚ ਥੋੜ੍ਹਾ ਜਿਹਾ ਆਪਾਂ ਇਹਦੇ ਰੂਹ ਅਫ ਪਾਉਣੇ ਆ। ਪਾਉਣੇ ਆ ਬਰਫ। ਆਪਾਂ ਇਹਦੇ ਵਿੱਚ ਜਿਹੜੀ ਚੀਨੀ ਪਾਈ ਆ, ਉਹ ਸਮਾ ਕੇ ਘੋਲ ਲੈਂਦੇ ਆ, ਕਿਉਂਕਿ ਫਿਰ ਗਲਾਸਾਂ ਵਿੱਚ ਇਹ ਘੁਲਣੀ ਨਹੀਂ। ਆਪਾਂ ਇਹਨੂੰ ਜੱਗ ਵਿੱਚ ਹੀ ਘੋਲ ਲਿਆ। ਤੇ ਆਪਾਂ ਥੋੜ੍ਹਾ ਥੋੜ੍ਹਾ ਵਿੱਚ ਇਹਦੇ ਇਹ ਪਾਉਣੇ ਆ, ਇਹਨਾਂ ਦੇ ਕੱਟੇ ਹੋਏ ਪੀਸ।
ਤੇ ਲਓ ਜੀ, ਆਪਣਾ ਇਹ ਤਰਬੂਜ ਦਾ ਸਕੈਸ਼ ਬਣ ਕੇ ਤਿਆਰ ਹੋ ਚੁੱਕਿਆ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਜੀ। ਤੇ ਆਪਾਂ ਇਹਨੂੰ ਨਾ ਕੋਈ ਮਿਕਸੀ ਜੂਸਰ ਦੀ ਲੋੜ ਆ ਤੇ ਨਾ ਕਾਸੇ ਹੋਰ ਦੀ ਜੀ ਆ, ਤੇ ਆਪਾਂ ਇਹਨੂੰ ਕੱਦੂਕਾਸ ਦੇ ਨਾਲ ਹੀ ਘਰ ਵਿੱਚ ਪੰਜ ਮਿੰਟਾਂ ਦੇ ਵਿੱਚ ਹੀ ਬਣਾ ਲਿਆ ਜੀ। ਜੇ ਤੁਸੀਂ ਬਣਾਉਣਾ ਤਾਂ ਇਸ ਤਰੀਕੇ ਨਾਲ ਘਰ ਵਿੱਚ ਪੰਜ ਮਿੰਟਾਂ ਤੋਂ ਬਣਾ ਸਕਦੇ ਹੋ, ਬਹੁਤ ਹੀ ਵਧੀਆ ਜੀ ਇਹ ਤਰੀਕਾ। ਤੇ ਚਲੋ ਜੀ, ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।